ਜਲੰਧਰ ਪਹੁੰਚੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਧਰਮ ਪਰਿਵਰਤਨ ਤੇ ਬੋਲੇ ਜਥੇਦਾਰ, ਗੁਰੂ ਦਾ ਸੱਚਾ ਸਿੱਖ ਕਦੇ ਵੀ ਆਪਣਾ ਧਰਮ ਨਹੀਂ ਬਦਲ ਸਕਦਾ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੀ ਟੀਮ ਨਾਲ ਜਲੰਧਰ ਦੇ ਅਰਬਨ ਅਸਟੇਟ ਗੁਰਦੁਆਰਾ ਸਾਹਿਬ ਪਹੁੰਚੇ। ਉਹਨਾਂ ਨੂੰ ਗੁਰਦੁਆਰਾ ਸਾਹਿਬ ਵਿਖੇ ਆਯੋਜਿਤ ਇੱਕ ਪ੍ਰੋਗਰਾਮ 'ਚ ਸੱਦਾ ਦਿੱਤਾ ਗਿਆ ਸੀ।
ਜਿਹੜਾ ਤੇ ਸਿੱਖ ਆ ਉਹ ਕਦੀ ਧਰਮ ਨਹੀਂ ਪਰਿਵਰਤਨ ਕਰਦਾ, ਉਹ ਬੰਦ ਬੰਦ ਕਟਾ ਜੂ, ਖੋਪਰੀ ਲਵਾ ਲੂ। ਪਰ ਜਿਨ੍ਹਾਂ ਨੂੰ ਅਜੇ ਕੋਈ ਸਿੱਖੀ ਦੀ ਬਾਹਲੀ ਸਮਝ ਨਹੀਂ ਆ, ਉਹਨਾਂ ਨੂੰ ਕੋਈ ਵਰਗਲਾ ਲੈਂਦਾ। ਮੈਂ ਉੱਪਰ ਵੀ ਕਹਿ ਕੇ ਆਇਆ ਕਿ ਅਸੀਂ ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਨਾ ਸਾਨੂੰ ਸਾਡੇ ਗੁਰੂ ਨੇ ਸਿਖਾਈ ਆ। ਅਸੀਂ ਤੇ ਪ੍ਰੇਮ ਪਿਆਰ ਦੇ ਨਾਲ ਹਰੇਕ ਨੂੰ ਨੇੜੇ ਲਾਉਣਾ, ਗੁਰੂ ਸਾਹਿਬ ਨੇ ਵੀ ਇਦਾਂ ਹੀ ਲਾਇਆ ਸੀ। ਜਿੱਥੋਂ ਤੱਕ ਉਹਨਾਂ ਨੂੰ ਨੇੜੇ ਲਿਆਉਣ ਦੀ ਗੱਲ ਆ, ਮੇਰੀ ਸਮੁੱਚੀ ਕੌਮ ਨੂੰ ਵੀ ਅਪੀਲ ਆ ਕਿ ਅਸੀਂ ਆਪਣਾ ਜਿਹੜਾ ਦਸਵੰਧ ਕੱਢਦੇ ਹਾਂ, ਜੇ ਨਹੀਂ ਕੱਢਦੇ ਤੇ ਕੱਢੀਏ। ਉਹ ਜਿਹੜਾ ਸਾਡਾ ਦਸਵੰਧ ਆ, ਠੀਕ ਆ, ਅਸੀਂ ਧਰਮਕ ਕਾਰਜਾਂ ਤੇ ਵੀ ਲਾਈਏ ਜਿੱਥੇ ਲੱਗਣਾ, ਪਰ ਉਹਦੇ ਨਾਲ ਨਾਲ ਜਿਹੜਾ ਕੋਈ ਸਾਡੇ ਪਿੰਡ 'ਚ ਕੋਈ ਆਰਥਿਕ ਤੌਰ ਤੇ ਆਰਥਿਕ ਤੌਰ ਤੇ ਪਛੜਿਆ ਹੈ, ਜ਼ਰੂਰਤਮੰਦ ਹੈ, ਜੇ ਉਹਦੇ ਬੱਚੇ ਦੀ ਕੋਈ ਫੀਸ ਦਾ ਮਸਲਾ, ਆਪਾਂ ਫੀਸ ਦਈਏ। ਜੇ ਕਿਸੇ ਗਰੀਬ ਦੀ ਧੀ ਦਾ ਵਿਆਹ ਦੀ ਗੱਲ ਆ, ਭਾਵੇਂ ਮੈਂ ਕਹਿੰਦਾ ਉਹ ਕਿਸੇ ਵੀ ਧਰਮ ਦਾ ਹੋਵੇ, ਇਹ ਵੀ ਨਹੀਂ ਮਸਲਾ, ਆਪਾਂ ਉਹਦੀ ਮਦਦ ਕਰੀਏ। ਜਦੋਂ ਆਪਾਂ ਇੱਕ ਦੂਜੇ ਦੀਆਂ ਬਾਹਾਂ ਬਣਾਂਗੇ, ਪੰਜਾਬ ਤੇ ਐਵੇਂ ਦਾ ਹੀ ਆ ਵੀ ਜਿੱਥੇ ਇੱਕ ਦੂਜੇ ਦੀਆਂ ਬਾਹਾਂ ਬਣਿਆ ਜਾਂਦਾ, ਸਹਾਰਾ ਬਣਿਆ ਜਾਂਦਾ, ਉਦੋਂ ਫਿਰ ਇਹ ਮੁਸ਼ਕਲਾਂ ਰੁਕ ਜਾਣਗੀਆਂ। ਸਾਨੂੰ ਆਪਣਾ ਦਸਵੰਧ ਦੀ ਵਰਤੋਂ ਠੀਕ ਕਰਨੀ ਚਾਹੀਦੀ ਆ ਗਰੀਬਾਂ ਤੇ ਲੋੜਵੰਦਾਂ ਦੇ ਉੱਤੇ, ਇਹੋ ਹੀ ਹੱਲ ਆ। ਬਾਕੀ ਆਸਰਾ ਗੁਰੂ ਦੇ ਸ਼ਬਦ ਦਾ, ਜਦੋਂ ਆਪਾਂ ਗੁਰੂ ਸ਼ਬਦ ਉਹਨਾਂ ਨੂੰ ਦੱਸਾਂਗੇ, ਗੁਰੂ ਦੀ ਗੱਲ ਦੱਸਾਂਗੇ, ਗੁਰੂ ਦੀ ਬਾਤ ਪਾਵਾਂਗੇ, ਤਾਂ ਫਿਰ ਹਰ ਇੱਕ ਦੇ ਉੱਤੇ ਅਸਰ ਹੁੰਦਾ। ਜੇ ਸੱਜਣ ਪਹਿਲਾਂ ਠੱਗ ਹੀ ਹੈਗਾ ਸੀ, ਪਰ ਜਦੋਂ ਉਹਨੇ ਸੁਣਿਆ ਉਜਲ ਕਹਿਆਂ ਚਿਲਕਣਾ ਘੋਟ ਮਕਾਲੜੀ ਮੱਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ, ਤਾਂ ਉਹ ਵੀ ਭਾਈ ਸੱਜਣ ਬਣ ਗਿਆ। ਤੋ ਗੁਰੂ ਦੀ ਬਾਣੀ ਦਾ ਅਸਰ ਹੁੰਦਾ ਵਾ। ਬਾਣੀ ਦੇ ਵਿੱਚ ਆਉਂਦਾ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ। ਅਜਾਮਲ ਨੂੰ ਲੋਕ ਪਾਪੀ ਕਹਿੰਦੇ ਸੀ, ਪਰ ਜਦੋਂ ਰੱਬ ਦੇ ਨੇੜੇ ਆਇਆ ਤਾਂ ਉਹਦਾ ਵੀ ਉਧਾਰ ਹੋ ਗਿਆ। ਆਪਾਂ ਜਦੋਂ ਗੁਰੂ ਦੀ ਗੱਲ ਲੈ ਕੇ ਹਰੇਕ 'ਚ ਜਾਵਾਂਗੇ, ਆਪਾਂ ਆਪਣੇ ਸਮਾਜ ਨੂੰ ਠੀਕ ਵੀ ਕਰਨਾ, ਸਚਿਆਰ ਬਣਾਉਣਾ, ਸੋਹਣਾ ਬਣਾਉਣਾ ਵਾ, ਭਾਈਚਾਰਾ ਕਾਇਮ ਕਰਨਾ, ਇਤਫਾਕ ਤੇ ਮੁਹੱਬਤ ਹੋਵੇ ਸਾਡੀ ਇਸ ਦੁਨੀਆ ਦੇ ਵਿੱਚ। ਉਹਦੇ ਨਾਲ ਦੀ ਨਾਲ ਜੇ ਕੋਈ ਲਾਲਚ ਵਸ ਦੂਜੇ ਪਾਸੇ ਗਿਆ ਵੀ ਆ, ਅਸੀਂ ਆਪਣੇ ਦਸਵੰਧ ਦੀ ਸਾਰਥਕ ਵਰਤੋਂ ਕਰਕੇ ਆਪਾਂ ਉਹਨਾਂ ਦੀ ਮਦਦ ਕਰ ਦਈਏ ਤੇ ਕੋਈ ਮਸਲਾ ਨਹੀਂ ਹੈਗਾ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।